ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਅਸੀਂ 9.1 ਅਭਿਆਸ ਦੇ 8 ਨੰਬਰ ਸਵਾਲ ਤੇ ਆ ਗਏ। ਕਹਿੰਦਾ 12 ਸੈਂਟੀਮੀਟਰ ਲੰਬਾਈ, 9 ਸੈਂਟੀਮੀਟਰ ਚੌੜਾਈ ਤੇ 6 ਸੈਂਟੀਮੀਟਰ ਉਚਾਈ ਵਾਲੇ 25 ਘਣਾਵਕਾਰੀ ਡੱਬਿਆਂ ਦਾ ਕੁੱਲ ਆਇਤਨ ਪਤਾ ਕਰੋ। ਠੀਕ ਹੈ ਬੇਟਾ, ਤਾਂ ਇੱਕ ਡੱਬੇ ਦਾ ਆਇਤਨ ਕੀ ਹੁੰਦਾ ਬੇਟਾ? ਪਹਿਲਾਂ ਤਾਂ ਆਪਾਂ ਬੇਟਾ ਪਿਕਚਰ ਬਣਾ ਲਈਏ ਇਹਦੀ। ਇੱਕ ਡੱਬਾ ਆ ਸਾਡੇ ਕੋਲੇ ਜਿਹਦੀ ਲੰਬਾਈ, ਚੌੜਾਈ ਤੇ ਉਚਾਈ ਸਾਨੂੰ ਦਿੱਤੀ ਹੋਈ ਹੈ। ਲੰਬਾਈ, ਚੌੜਾਈ ਤੇ ਉਚਾਈ ਕਿੰਨੀ ਦਿੱਤੀ ਹੋਈ ਹੈ? 12 ਸੈਂਟੀਮੀਟਰ, 9 ਸੈਂਟੀਮੀਟਰ ਤੇ 6 ਸੈਂਟੀਮੀਟਰ। 12 ਸੈਂਟੀਮੀਟਰ, 9 ਸੈਂਟੀਮੀਟਰ ਤੇ 6 ਸੈਂਟੀਮੀਟਰ। ਠੀਕ ਹੈ, ਕਹਿੰਦਾ ਇੱਕ ਡੱਬੇ ਦੀ ਆ ਦਿੱਤੀ ਹੋਈ ਹੈ ਤੇ 25 ਇਦਾਂ ਦੇ ਡੱਬੇ ਹੋਣ ਤਾਂ ਉਹਨਾਂ ਦਾ ਆਇਤਨ ਦੱਸਣਾ ਹੈ 25 ਦਾ। ਪਹਿਲਾਂ ਇੱਕ ਡੱਬੇ ਦਾ ਆਇਤਨ ਕਿੰਨਾ ਹੁੰਦਾ? ਇੱਕ ਡੱਬੇ ਦਾ ਆਇਤਨ ਬਰਾਬਰ ਲੰਬਾਈ ਗੁਣਾ ਚੌੜਾਈ ਗੁਣਾ ਉਚਾਈ ਬੇਟਾ, ਘਣਾਵ ਹੈਗਾ ਇਹ। ਠੀਕ ਹੈ, ਤੇ 25 ਡੱਬਿਆਂ ਦਾ ਆਇਤਨ, 25 ਡੱਬਿਆਂ ਦਾ ਆਇਤਨ ਬਰਾਬਰ 25 ਗੁਣਾ ਲੰਬਾਈ ਗੁਣਾ ਚੌੜਾਈ ਗੁਣਾ ਉਚਾਈ। ਜਿਹੜਾ ਆਇਤਨ ਆਊਗਾ ਬੇਟਾ, ਉਹਨੂੰ ਬਸ 25 ਨਾਲ ਗੁਣਾ ਕਰ ਦਾਂਗੇ ਆਪਾਂ। ਤਾਂ ਬਰਾਬਰ 25 ਡੱਬਿਆਂ ਦਾ, 25 ਆਪਾਂ ਬਾਹਰ ਰੱਖ ਲੈਂਦੇ ਆ, ਬਰੈਕਟ ਦੇ ਵਿੱਚ ਲੰਬਾਈ ਚੌੜਾਈ 12 ਗੁਣਾ 9 ਗੁਣਾ 6, 12 ਗੁਣਾ 9 ਗੁਣਾ 6, ਬਾਰੋਂ ਨਾਇਆ 108, 108 ਛੀਕਾ 648, ਇਹ ਬਣ ਗਿਆ 25 ਗੁਣਾ 648। ਠੀਕ ਹੈ ਬੇਟਾ, ਤਾਂ ਆ 25 ਨਾਲ ਫਿਰ ਆਪਾਂ ਗੁਣਾ ਕਰਾਂਗੇ। ਬਾਹਰੋਂ ਨਾ 108, ਠੀਕ ਹੈ। ਇਹ ਬੇਟਾ ਤੁਸੀਂ ਗੁਣਾ ਕਰਕੇ ਦੇਖ ਲੈਣਾ, ਜੇ ਭੁਲੇਖਾ ਪੈਂਦਾ, ਜੇ ਕੈਲਕੂਲੇਸ਼ਨ ਅਭਿਆਸ ਹੋ ਜਾਊਗਾ ਫਿਰ ਤੁਸੀਂ ਛੇਤੀ ਕੱਢ ਲਓਗੇ। ਤਾਂ 25 8 220 ਹਾਸਲ ਆ ਗਏ, 25 ਚੌਕਾ 100 ਤੇ 120 ਬਣ ਗਏ, ਹਾਸਲ 12 ਬਣ ਗਏ। 25 ਠੀਕ ਹੈ 150 ਤੇ 12 162, 16,200 ਘਣ ਸੈਂਟੀਮੀਟਰ। ਉੱਤਰ ਕੀ ਆ ਗਿਆ? 25 ਡੱਬਿਆਂ ਦਾ ਆਇਤਨ ਚੱਲਦਾ ਪਿਆ ਸੀ ਨਾ, ਉਹੀ ਕੱਢਦੇ ਪਏ। 25 ਡੱਬਿਆਂ ਦਾ ਆਇਤਨ 16,200 ਘਣ ਸੈਂਟੀਮੀਟਰ ਸਾਡਾ ਉੱਤਰ ਆ ਗਿਆ। ਇਹ ਸੀਗਾ ਬੇਟਾ ਸਵਾਲ ਨੰਬਰ 8। ਅਗਲੇ ਸਵਾਲ ਪੁੱਤ ਆਪਾਂ ਅਗਲੀ ਵੀਡੀਓ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।